ਓਏ ਆ ਜਾਓ, ਆ ਜਾਓ, ਆਪਾਂ ਟਰਸਟ ਟਰੱਕ ਵਾਲਿਆਂ ਕੋ ਆਏ ਆ, ਟਰੱਕ ਲੈ ਕੇ ਜਾਣਾ ਆ, ਸਰੀਕੇ ਸਾੜ ਦੇਣੇ ਆ। ਭਾਜੀ, ਸਾਨੂੰ ਕੋਈ ਟਰੱਕ ਵਿਖਾਓ ਵੱਡਾ ਜਿਹਾ।
ਆਹ ਦੇਖੋ, ਬਜਟ ਫ੍ਰੈਂਡਲੀ, ਸੋਹਣਾ ਸੁਨੱਖਾ ਵੀਹ ਦਾ ਵੋਲਵੋ ਆ।
ਡਨ ਭਾਜੀ। ਉਹ ਖਲੋ ਜਾ ਸਾਲਿਓ। ਭਾਜੀ, ਆਪਣਾ ਬਜਟ ਘੱਟ ਆ, ਹੋਰ ਕੋਈ ਵਿਖਾਓ। ਉਤਰੋ।
ਆਹ ਦੇਖੋ, ਸੋਲਾਂ ਦਾ ਵੋਲਵੋ, ਬਿਲਕੁਲ ਸਾਫ਼, ਸੋਹਣਾ ਸੁਨੱਖਾ।
ਭਾਜੀ, ਡਨ ਆ, ਪਰ ਮੈਨੂੰ ਇਹ ਵੀ ਮਹਿੰਗਾ ਲੱਗਦਾ ਆ, ਕੋਈ ਸਸਤਾ ਜਿਹਾ ਵਿਖਾਓ। ਓ ਸਾਲਿਓ, ਉਤਰੋ, ਤੁਹਾਨੂੰ ਚੜ੍ਹਦੀ ਪੈ ਜਾਂਦੀ ਆ। ਹੋਰ ਕੋਈ ਵੇਨੇ ਆ?
ਉਹ ਭਾਈ, ਆ ਲੈ ਲਈਏ ਯਾਰ ਆਹ ਟਰੱਕ, ਨਾਲੇ ਛੋਟਾ ਵਾ।
ਛੋਟਾ ਤੇ ਇਹਨਾਂ ਤੂੰ ਖੇਡਿਆ ਕਰਨਾ ਆ। ਆ ਜਾ ਇੱਧਰ।
ਇੱਕ ਤਾਂ ਇੰਨੀ ਗਰਮੀ, ਉੱਤੋਂ ਆ ਵਿਹਲੇ ਆ ਗਏ ਨੇ। ਭਾਜੀ, ਆ ਜੇ ਫਿਰ ਤੁਹਾਡੇ ਲਾਇਕ ਟਰੱਕ ਆ ਦੇਖ ਲਓ, ਲਾਸਟ ਬਚਿਆ, ਇੰਨੇ ਟਰੱਕ ਦਿਖਾਤੇ ਭਾਜੀ।
ਡਨ। ਜਿਹੜਾ ਸਾਲੇ ਮੈਨੂੰ ਪਸੰਦ ਆਇਆ, ਉਹਦੀ ਤੁਸੀਂ ਲਾਈਟ ਤੋੜਤੀ ਆ, ਮੇਰਾ ਮੂਡ ਖਰਾਬ ਹੋ ਗਿਆ। ਮੈਂ ਨਹੀਂ ਲੈਣਾ, ਕੈਂਸਲ। ਟਰੱਕ ਲੈਣਾ ਭਾਈ, ਮੈਂ ਨਹੀਂ ਲੈਣਾ। ਲੈਣੇ ਜੇ ਇਹਨਾਂ ਨੂੰ ਨਾਲ ਹੀ ਨਹੀਂ ਲਿਆਉਣਾ ਚਾਹੀਦਾ।
ਭਾਜੀ, ਪੈਸੇ ਤਾਂ ਤੁਸੀਂ ਲੈ ਕੇ ਜਾਓਗੇ ਨਾ?
ਵਾਹ, ਇਹਨਾਂ ਕੋ ਵੀਰ ਲਾਈਟ ਨਹੀਂ ਪਵਾਉਂਦੇ, ਟਰੱਕ ਤੇ ਟਾਕੀ ਮਰਵਾ।